ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਖੋਖਰ ਕਲਾਂ, ਤਹਿਸੀਲ ਲਹਿਰਾਗਾਗਾ ਤੇ ਜ਼ਿਲ੍ਹਾ ਸੰਗਰੂਰ। ਇੱਕ ਝੋਟੀ ਦਿਖਾਉਣ ਲੱਗਿਆ ਬਾਈ ਦੇ ਘਰੋਂ, ਤਾਜੀ ਸੂਈ ਆ, ਦੂਜਾ ਸੂਆ, ਕੁਆਲਿਟੀ ਹੈਗੀ ਆ ਫੁੱਲ ਓਕੇ। ਰਾਤ ਦੀ ਸੂਈ ਹੋਈ ਆ, ਬੌਲਾ ਬਾਈ ਨੇ ਸਵੇਰੇ ਇਹਦਾ ਚੋਤਾ, ਕਿਉਂਕਿ ਗੱਲਬਾਤ ਬਾਈ ਨਾਲ ਆਪਣੀ ਸੱਜਣੋਂ ਲੇਟ ਬਣੀ ਆ। ਤੇ ਨਾਲ ਇਹਦੇ ਆ ਗਈ ਕੱਟੀ ਗਹਿਰੀ, ਕੱਟੀ ਤੇ ਵੀ ਮਾਰਦੀ ਕੈਮਰਾ। ਤੇ ਝੋਟੀ ਕੱਦ ਕਾਠ 'ਚ ਵੀ ਫੁੱਲ ਆ ਗਈ ਤੇ ਜਾਤ ਨਸਲ ਬਰੀਡ ਵੀ ਫੁੱਲ ਆ, ਤੇ ਜਿਹੜਾ ਪਹਿਲਣ ਦਾ ਰਿਕਾਰਡ ਆ, ਦੁੱਧ ਦਾ ਰਿਕਾਰਡ ਵੀ ਚੰਗਾ। ਤੇ ਬਾਕੀ ਅੱਜ ਬਾਈ ਨਾਲ ਕਰਾ ਦੇਣਾ ਗੱਲਬਾਤ, ਨੰਬਰ ਪੁੱਛ ਕੇ ਦੇ ਦਾਂਗੇ। ਤੇ ਇਹਦਾ ਜਿਹੜਾ ਰੇਟ ਆ, ਰੇਟ ਬਾਈ ਤੋਂ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ। ਹਾਂਜੀ, ਕੀ ਹਾਲ ਆ?
ਵਧੀਆ ਵੀਰੇ।
ਆ ਨਾਮ ਬੋਲ ਦਿਓ ਬਾਈ, ਨਾਮ, ਐਡਰੈਸ ਤੇ ਫੋਨ ਨੰਬਰ।
ਨਾਮ ਬਿੰਦਰ ਹੈ ਵੀਰੇ।
ਠੀਕ ਹੈ ਜੀ।
ਐਡਰੈਸ ਕਰਦੇ ਨੇ ਖੋਖਰ ਕਲਾਂ, ਲਹਿਰਾ ਤਹਿਸੀਲ ਹੈ ਤੇ ਜ਼ਿਲ੍ਹਾ ਸੰਗਰੂਰ ਹੈ।
ਠੀਕ ਹੈ, ਨੰਬਰ ਬਈ ਆਪਣਾ?
ਨੰਬਰ ਵੀਰੇ 9856807000।
985680 ਪੂਰਾ 7000।
ਜੀ ਸੱਤ ਪੂਰਾ 7000।
ਠੀਕ ਹੈ। ਗੱਲ ਤੋਰ ਖੋਲ ਕੇ, ਕਿਹੜਾ ਸੂਆ ਬਈ ਦਾ?
ਸੂਆ ਵੀਰੇ ਦੂਜਾ ਹੈਗਾ।
ਸੂਆ ਦੂਜਾ, ਤੇ ਸੂਈ ਕਦੋਂ ਆ?
ਸੂਈ ਵੀਰੇ ਰਾਤ ਹੈ।
ਆ ਇੱਥੋਂ ਨੇੜਿਓਂ ਜੇ ਫੜ ਕੇ ਤੋਰਦੀ, ਐ ਨੂੰ ਤੋਰ ਦੇ। ਰਾਤ ਦੀ ਸੂਈ ਹੋਈ ਆ ਤੇ ਸੂਆ ਹੈਗਾ ਸੱਜਣੋਂ ਦੂਜਾ। ਜੇਰ ਚ ਆਪਾਂ ਡਾਨਾ ਬਾਈ ਦਾ?
ਹਾਂ ਵੀਰੇ, ਡਨ, ਓਕੇ ਆ ਜਮਾ।
ਠੀਕ ਹੈ, ਉਹਦੀ ਆਪਣੀ ਗਾਰੰਟੀ ਆ ਜੇਰ ਦੀ?
ਹਾਂ, ਜੇਰ ਦੀ ਗਾਰੰਟੀ ਹੈ ਵੀਰੇ ਆਪਣੀ।
ਆ ਜੇਰ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ। ਤੇ ਵਜਨ ਵੁਜਨ ਆ ਗਿਆ ਝੋਟੀ ਸੱਜਣੋਂ ਫੁੱਲ, ਤੇ ਚੜਾਈ ਵੀ ਉੱਤੋਂ ਫੁੱਲ ਆ। ਤੇ ਬਾਕੀ ਜਿਹੜੇ ਏਰੀਆ 'ਚ ਖੜੇ ਆ ਆਪਾਂ, ਏਰੀਆ ਤਕਰੀਬਨ ਬਾਰਡਰ ਏਰੀਆ ਆ ਜਾਂਦਾ ਹਰਿਆਣੇ ਦਾ, ਕਿਉਂਕਿ ਮੱਝਾਂ ਇਸ ਏਰੀਆ 'ਚ ਬਹੁਤ ਚੰਗੀਆਂ ਪਾਈਆਂ ਜਾਂਦੀਆਂ ਨੇ। ਨੇੜੇ ਲਹਿਰਾ ਗਾਗਾ ਰਹਿ ਜਾਂਦਾ। ਸੂਆ ਦੂਜਾ ਬਾਈ?
ਹਾਂ, ਦੂਜਾ ਵੀਰੇ।
ਪਹਿਲਣ ਨੇ ਕਿੰਨਾ ਕੁ ਦੁੱਧ ਪਾਇਆ ਨੇ?
ਪਹਿਲਾਂ ਨੇ ਵੀਰੇ 14 ਲੀਟਰ ਦੁੱਧ ਦਿੱਤਾ ਇਹਨੇ।
14 ਲੀਟਰ। 14 ਲੀਟਰ ਮਾ ਖਾਸਾ ਹੁੰਦਾ।
ਨਾ ਵੀਰੇ, ਦਿੱਤਾ ਖੁੱਲਾ ਖੁੱਲਾ।
ਹੈ ਗਾਰੰਟੀ ਜੀ ਵਾਲਾ ਕੰਮ ਹੀ ਆ।
ਹਾਂ, ਗਾਰੰਟੀ ਹੈ ਵੀਰੇ।
ਆ ਬੰਦੇ ਬੱਚੇ ਤੇ ਕੋਈ ਗੱਲ ਨਹੀਂ। ਆ ਪਹਿਲਣ ਦਾ ਦੁੱਧ ਦਾ ਰਿਕਾਰਡ ਇਹਦਾ ਹੈਗਾ ਸੱਜਣੋਂ 14 ਲੀਟਰ ਦਾ। ਤੇ ਵੱਡੀ ਬੁੱਢੀ ਦਿਖਾ ਦੀ ਗਹਿਰੀ, ਇਧਰੋਂ ਲੰਬਾਈ ਲੰਬੂਈ ਦਿਖਾ ਦੀ ਮੱਝ ਦੀ, ਤੇ ਇਹਦੇ ਕੱਦ ਕਾਠ ਦਾ ਆਈਡੀਆ ਕਰਾ ਦੀ ਇੱਥੇ ਤੋਂ ਆਪਣੇ ਕੱਦ ਤੋਂ, ਕਿਉਂਕਿ ਕਈ ਵਾਰੀ ਸ਼ਿਕਾਇਤ ਆਏ ਨੇ ਵੀਡੀਓ 'ਚ ਵੱਡਾ ਬੁੱਢਾ ਜਾਨਵਰ ਦਿਖਾ ਦਿੰਦੇ ਆ। ਤੇ ਕੱਦ ਕਾਠ ਵੀ ਚੈੱਕ ਕਰ ਸਕਦੇ ਹੋ, ਤੇ ਚੜਾਈ ਵੀ ਦਿਖਾ ਦੀ ਗਹਿਰੀ ਪਿਛਲੇ ਵਾਲੇ ਪਾਸੇ, ਚੜਾਈ ਵੀ ਝੋਟੀ ਦੀ ਫੁੱਲ ਆ। ਤੇ ਬੋਲਾ ਕਿੰਨਾ ਕੁ ਕੱਢਿਆ ਇਹਦਾ ਬਾਈ?
ਬੋਲਾ ਵੀਰੇ 5 ਲੀਟਰ ਕੱਢੇਗਾ ਇਹਦਾ।
5 ਲੀਟਰ। ਤੇ ਫਸੀ ਹੋਈ ਸੀ ਪੂਰੀ ਥੱਲੇ, ਤੇ ਨਾਲ ਆ ਗਈ ਕੱਟੀ ਹਨਾ।
ਹਾਂ ਵੀਰੇ। ਹਾਂ, ਪੂਰੀ ਫਸੀ ਹੋਈ ਵੀਰੇ। ਹਾਂ, ਕੱਟੀ ਹੈ ਵੀਰੇ ਨਾਲ।
ਆ ਤੇ ਧਾਰਾਂ ਦਿਖਾ ਦੇ ਮਾਰ ਕੇ ਦੀਆਂ, ਤੇ ਧਾਰਾਂ ਤੁਹਾਨੂੰ ਸੱਜਣੋਂ ਬੱਚਾ ਲਾ ਕੇ ਮਾਰ ਕੇ ਦਿਖਾ ਦਾਂਗੇ। ਤੇ ਬਾਕੀ ਜਿਹੜਾ ਰੇਟ ਆ, ਰੇਟ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਤੇ ਰੇਟ ਆ ਜਿਹੜਾ, ਰੇਟ ਕਰਾਵਾਂਗੇ ਫਿਕਸ ਜਾ, ਉਹ 'ਚ ਛੋਟ ਛੱਪੇ ਜਿਹੇ ਵਾਲਾ ਸਿਸਟਮ ਹੀ ਹੋਊਗਾ, ਕੋਈ ਬਾਹਲਾ ਜ਼ਿਆਦਾ ਅੰਤਰ ਨਹੀਂ ਹੋਊਗਾ। ਜੇ ਆਪਾਂ ਗੱਲ ਕਰ ਲਈ ਵੀ 10-20 ਹਜ਼ਾਰ ਵਾਲਾ ਬੱਟਾ ਪੈ ਜਾਊਗਾ। ਤੇ ਬਾਕੀ ਬੱਚਾ ਲਾਤਾ ਬਾਈ ਨੇ, ਧਾਰਾਂ ਤੁਹਾਨੂੰ ਦਿਖਾ ਦੇਣੇ ਮਾਰ ਕੇ। ਲੈ ਧਾਰਾਂ ਤੁਹਾਨੂੰ ਸੱਜਣੋਂ ਮਾਰ ਕੇ ਦਿਖਾ ਦੇਣਾ, ਬੌਲੇ 'ਚ ਹੀ ਆ ਤੇ ਸੁਭਾਅ ਦੀ ਹੈਗੀ ਆ ਬਿਲਕੁਲ ਠੰਡੀ ਸੀਲ, ਗਾਂ ਵਾਲਾ ਸਿਸਟਮ ਹੀ ਆ। ਤੇ ਚਬਾਈ ਦੀ ਵੀ ਪੋਲੀ ਆ ਬਿਲਕੁਲ। ਛੱਡ ਦੇ ਬਾਈ। ਤੇ ਦੋਨਾਂ ਪਾਸੇ ਬਹਿ ਕੇ ਚੋਣ ਵਾਲਾ ਸਿਸਟਮ ਆ, ਜਿਵੇਂ ਆਪਾਂ ਗਾਵਾਂ ਨੂੰ ਚੋਣੇ ਹੁੰਦੇ ਆ ਨਾ, ਉਦਾਂ ਦੀ ਚਬਾਈ ਲੱਗੀ ਆ, ਜੇ ਦੋਵਾਂ ਪਾਸੇ ਬਹਿ ਕੇ ਚੋ ਲਿਓ। ਆ ਬੱਚਾ ਲਾਏ ਤਾਂ ਐ ਮੰਨ ਲਓ ਵੀ ਥੱਲਿਓਂ ਮੱਝ ਦੁੱਗਣੀ ਤਿਆਰ ਹੋ ਗਈ।
ਹਾਂ ਵੀਰੇ।
ਤੇ ਬਾਕੀ ਜਿਵੇਂ ਜਿਵੇਂ ਇਹ ਦੁੱਧ ਤੇ ਆਊਗੀ, ਉਦਾਂ ਉਦਾਂ ਲੇਵਾ ਵੀ ਬਣਾਉਂਦੀ ਜਾਊ। ਤੇ ਬਾਕੀ ਥਣ ਦਾ ਸਾਈਜ਼ ਸੋਹਣਾ ਰੱਖਦੀ ਆ, ਹੱਥੀ ਚਬਾਈ ਵਾਲਾ, ਤੇ ਕੱਦ ਕਾਠ ਚ ਨਹੀਂ ਛੋਟੀ ਹੈਗੀ, ਵਜੂਦ ਵੀ ਫੁੱਲ ਆ ਗਿਆ। ਤੇ ਉੱਤੋਂ ਜਿਹੜੀ ਇਹਦੀ ਗਹਿਰੀ ਚੜਾਈ ਆ, ਚੜਾਈ ਵੀ ਦਿਖਾ ਦੀ ਆਹ ਪੁੱਠੇ ਦੀ ਚੜਾਈ ਵੀ ਫੁੱਲ ਆ ਗਈ, ਕਿਉਂਕਿ ਚੰਗੀ ਕੁਆਲਿਟੀ ਦੀ ਮੱਝ ਆ। ਰੇਟ ਇਹਦਾ ਕੀ ਰਹੂਗਾ ਬਾਈ?
ਰੇਟ ਵੀਰੇ ਲੈਣ ਦੇਣ 1.55 ਹੀ ਦੇ ਦਾਂਗੇ।
1,55,000 ਦੀ। ਪਹਿਲਣ ਦਾ ਰਿਕਾਰਡ ਹੈਗਾ 14 ਲੀਟਰ ਦਾ।
14 ਲੀਟਰ ਦਾ ਵੀਰੇ।
ਠੀਕ ਆ, 16-17 ਕੁ ਲੀਟਰ ਪਾ ਸਕਦੀ ਆ।
ਹਾਂ ਵੀਰੇ। ਹਾਂ, ਪਾ ਦੂ, ਖੁੱਲਾ ਪਊ ਵੀਰੇ।
ਠੀਕ ਆ, ਕਿਹੜਾ ਹੋਰ ਤੋਰ ਦੇ ਖੋਲ ਕੇ ਇਹਨੂੰ।
ਤੇ ਬਾਕੀ ਪਸਮੀ ਹੋਈ ਆ ਝੋਟੀ, ਤੋਰ ਕੇ ਤੁਹਾਨੂੰ ਕੇਰਾਂ ਹੋਰ ਦਿਖਾ ਦਿੰਦੇ ਆ। ਥਣ ਦਾ ਸਾਈਜ਼ ਦਿਖਾ ਦੀ ਗਰੀ, ਥਣ ਕਮਾਲ ਦਾ ਬਣਾਉਂਦੀ ਆ। ਤੇ ਬਾਕੀ ਝੋਟੀ ਵੀ ਕਮਾਲ ਦੀ ਆ, ਜਿਹੜੇ ਹਿਸਾਬ ਨਾਲ ਬਾਡੀ ਆ, ਵਜੂਦ ਆ, ਚੰਗੀ ਸਮੀ ਪਲੀ ਆ। ਤੇ ਸੁਭਾਅ ਮੈਂ ਤੁਹਾਨੂੰ ਹੁਣ ਚੈੱਕ ਇਹਦਾ ਕਰਾਈ ਦਿੱਤਾ ਵੀ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ ਆ, ਦੋਵਾਂ ਪਾਸੇ ਬਹਿ ਕੇ ਚੋਣ ਵਾਲਾ ਸਿਸਟਮ ਹੀ ਆ। ਤੇ ਜਿਹੜਾ ਪਲੱਸ ਪੁਆਇੰਟ ਆ, ਨਾਲ ਆ ਗਈ ਇਹਦੇ ਕੱਟੀ। ਸੂਆ ਜੈਨੂਅਨ ਦੂਜਾ। ਦੰਦਾਂ 'ਚ ਤਾਂ ਨਹੀਂ ਦੇਖੀ ਬਾਈ?
ਨਾ ਵੀਰੇ ਯਾਰ, ਦੰਦਾਂ 'ਚ ਤਾਂ ਇੱਕ ਨਹੀਂ ਕਰੀ ਅਸੀਂ।
ਠੀਕ ਆ ਗੱਲ ਆ। ਦੰਦ ਬਾਈ ਕਹਿੰਦਾ ਚੈੱਕ ਨਹੀਂ ਕਰੇ, ਉਦਾਂ ਝੋਟੀ ਕੁਆਲਿਟੀ ਦੀ ਆ ਹਰੇਕ ਪੱਖ ਤੋਂ। ਬੋਲੀ ਬਾਈ ਨੰਬਰ ਤੇਰਾ।
ਨੰਬਰ ਵੀਰੇ 98568 0 ਪੂਰਾ 7000।
98568 0 ਪੂਰਾ 7000।
ਹਾਂ, 0 ਹਾਂ।
ਬੰਦੇ ਘੁਮਾ ਕੇ। ਤੇ ਪਿੰਡ ਆ ਗਿਆ ਸੱਜਣੋ ਬਾਈ ਦਾ ਖੋਖਰ ਕਲਾਂ, ਤਹਿਸੀਲ ਲਹਿਰਾਗਾਗਾ ਤੇ ਜ਼ਿਲ੍ਹਾ ਸੰਗਰੂਰ। ਤੇ ਝੋਟੀ ਤੁਹਾਨੂੰ ਇੱਕ ਦਿਖਾਈ ਆ, ਦਿਖਾਤੀ ਜਮਾਂ ਐਨ ਕਮਾਲ ਦੀ ਚੀਜ਼ ਆਪਾਂ ਜਿਹਨੂੰ ਕਹਿ ਰਹੇ ਹੁੰਦੇ ਆ, ਸਿਰਾ ਸੱਟ ਝੋਟੀ ਇਹ ਦਿਖਾਤੀ। ਤੇ ਨਾਲ ਇਹਦੇ ਆ ਗਈ ਕੱਟੀ। ਜਿਹੜੇ ਵੀ ਭਰਾ ਨੂੰ ਇਹ ਝੋਟੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।